Canada 'ਚ ਜਲਾਲਪੁਰੀ ਦੇ ਵਾਲਾ ਰੁਪਿੰਦਰ ਮਿੱਤਰੋ ਅੰਬੇ ਸੁਰ ਸਿੰਘ ਹੁਣਿਆਂ ਨੇ ਸਿਰਾ ਕਰਨਾ, ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਤੁਹਾਨੂੰ ਟੂਰਨਾਮੈਂਟ ਤੇ ਜੋ ਪੰਦਰਾਂ ਤਰੀਕ ਨੂੰ Canada 'ਚ ਵਿੱਚ ਵਿੱਚ ਜਿੱਥੇ ਧੱਕ ਪੈਣੀ ਹੈ ਨਾ, ਉਹ ਟੂਰਨਾਮੈਂਟ ਦੱਸਣਾ ਤੁਹਾਨੂੰ ਵੀ ਕਿਹੜੇ ਮੈਚ ਕਿਹਦੇ ਨਾਲ ਫਸ ਗਿਆ, ਉਹ ਚੀਜ਼ ਵੀ ਕਲੀਅਰ ਕਰਨੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਓ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਤੇ ਮਿੱਤਰੋ ਅੱਜ ਵੀ ਸਿਰਾ ਆਉਣਾ ਤੇ ਇੱਕ ਦੋ ਦਿਨਾਂ ਬਾਅਦ Canada 'ਚ ਜਲਾਲਪੁਰੀ ਦੇ ਵਾਲਾ ਰੁਪਿੰਦਰ ਮਿੱਤਰੋ ਅੰਬੇ ਸੁਰ ਸਿੰਘ ਹੁਣਿਆਂ ਨੇ ਸਿਰਾ ਕਰਨਾ, ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ। ਅੱਜ ਮਿੱਤਰੋ ਜੋ ਸ਼ੋਅ ਮੈਚ ਆ, ਪਹਿਲਾਂ ਉਹਦੀ ਗੱਲ ਕਰਦੇ ਆ। ਸ਼ੋਅ ਮੈਚ ਅੱਜ ਕਾਲਾ ਗੁਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਾ ਮਾਝੇ ਇਲਾਕੇ 'ਚ। ਇੱਕ ਪਾਸੇ ਮਿੱਤਰੋ ਸੰਤ ਬਾਬਾ ਯਾਰਾ ਸਿੰਘ ਜੀ ਕਬੱਡੀ ਕਲੱਬ ਨੜਾਂ ਵਾਲੀ ਦੀ ਟੀਮ ਤੇ ਦੂਜੇ ਪਾਸੇ ਜੋ ਹੈ ਰਮਦਾਸ ਯੂ ਐਸ ਏ ਦੀ ਟੀਮ ਆ। ਮਿੱਤਰੋ ਬਹੁਤ ਤਕੜਾ ਸ਼ੋਅ ਮੈਚ ਇਹ ਅੱਜ ਕਰਵਾਇਆ ਜਾਣਾ। ਇਸ ਸ਼ੋਅ ਮੈਚ ਵੀ ਮਿੱਤਰੋ ਜਿੰਨੇ ਕ ਪੰਜਾਬ 'ਚ ਹੈਗੇ ਆ ਨਾ ਪਲੇਅਰ, ਉਹ ਤੁਹਾਨੂੰ ਤੁਹਾਨੂੰ ਜੋ ਹੈ ਅੱਜ ਇਸ ਸ਼ੋਅ ਮੈਚ ਦੇਖਣ ਨੂੰ ਮਿਲਣੇ ਆ। Canada ਦੇ ਵਿੱਚ ਮਿੱਤਰੋ ਜਿੱਥੇ ਧੱਕ ਪੈਣੀ ਆ ਪੰਦਰਾਂ ਤਰੀਕ ਨੂੰ ਜੋ ਹੈ ਇੱਕ ਦਿਨ ਬਾਕੀ ਆ ਕੱਲ ਦਾ, ਤੇ ਪਰਸੋਂ ਮਿੱਤਰੋ ਫਿਰ Canada 'ਚ ਜਿੱਦਾਂ ਪਹਿਲੇ ਮੈਚ ਤੇ ਥੋੜੀ ਘਾਟ ਰਹਿ ਗਈ ਸੀ ਖਿਡਾਰੀਆਂ ਦੀ, ਉਹ ਪੂਰੀ ਹੋ ਜਾਣੀ ਆ, ਕਿਉਂਕਿ ਜੀ ਟੀ ਏ ਦੀ ਟੀਮ 'ਚ ਮਿੱਤਰੋ ਔਲਖਾਂ ਵਾਲਾ ਅੰਮ੍ਰਿਤ ਵੀ ਪੱਕਾ ਹੀ ਖੇਡੂਗਾ ਤੇ ਦੋਦੇ ਵਾਲਾ ਰੁਪਿੰਦਰ ਵੀ ਪੱਕਾ ਹੀ ਖੇਡੂ। ਅੰਬਾ ਵੀ ਉਮੀਦ ਆ ਵੀ ਆ ਜਾਊਗਾ ਜੋ ਹੈ ਜਾਂ ਅਗਲੇ ਮੈਚ ਤੇ ਤਾਂ ਉਹਦਾ ਵੀ ਪੱਕਾ ਹੀ ਆ। ਜੀ ਟੀ ਏ 'ਚ ਪੱਕੇ ਹੀ ਪਲੇਅਰ ਹੋ ਗਏ ਆ। ਰੇਡਰ ਜ਼ਰੂਰ ਘਾਟ ਮਾਰਦੀ ਆ ਯੂਨਾਈਟਿਡ ਬਰੈਂਪਟਨ 'ਚ, ਕਿਉਂਕਿ ਬੋਲਟ ਦੇ ਵੀ ਸੱਟ ਲੱਗੀ ਹੋਈ ਆ ਮਿੱਤਰੋ ਤੇ ਟਿੱਬੇ ਵਾਲੇ ਬੰਟੀ ਦੇ ਵੀ ਸੱਟ ਲੱਗੀ ਹੋਈ ਆ ਤੇ ਛੰਨਾ ਵਾਲੇ ਭੂਰੀ ਕੁਛ ਕਾਰਨ ਹੈਗਾ ਹਨਾ, ਸੋ ਉਹ ਤਾਂ ਕਰਕੇ ਨਹੀਂ ਆ ਰਹੇ। ਉਹਨਾਂ ਕਰਕੇ ਜੋ ਆ ਸ਼ੀਲੂ ਦੀ ਟੀਮ ਵੀ ਥੋੜੀ ਡਾਊਨ ਆ। ਪਰ ਮੈਚ ਦੱਸ ਦਿੰਨਾ ਵੀ ਫਿਰ ਜੋ ਮੈਚ ਪੈ ਗਏ ਆ, ਓਕੇ ਸੀ ਪਹਿਲਾਂ ਅੰਡਰ ਇੱਕੀ ਦਾ ਮਿੱਤਰੋ ਮੈਚ ਹੋਣਾ ਤੇ ਯੰਗ ਦੇ ਨਾਲ, ਤੇ ਟੋਰਾਂਟੋ ਦਾ ਮੈਚ ਹੋਣਾ ਯੂਨਾਈਟਿਡ ਬਰੈਂਪਟਨ ਦੇ ਨਾਲ। ਟੋਰਾਂਟੋ 'ਚ ਜੱਗੂ ਹੋਣੀ ਆ ਮਿੱਤਰੋ, ਜੋ ਹੈ ਚਿੱਟੀ ਵਾਲੇ ਜੱਗੇ ਨੇ, ਸਣੀ ਨੇ ਜੋ ਹੈ ਪਹਿਲੇ ਟੂਰਨਾਮੈਂਟ ਤੇ ਸਿਰਾ ਕੀਤਾ, ਤੇ ਉਧਰੋਂ ਯੂਨਾਈਟਿਡ ਬਰੈਂਪਟਨ 'ਚ ਸ਼ੀਲੂ ਅਰਸ਼ ਅਰਸ਼ ਬਰਸਾਲਪੁਰ ਹੋਣੀ। ਸੋ ਪਹਿਲਾ ਮੈਚ ਵੀ ਤਗੜਾ ਜੀ ਟੀ ਏ ਦਾ ਯੰਗ ਨਾਲ ਹੋਊਗਾ ਮਿੱਤਰੋ। ਪੈਸਟਲ ਭਿੰਡਰ ਹੁਣਿਆਂ ਨਾਲ ਜੋ ਹੈ ਅੰਬੇ ਹੁਣਿਆਂ ਦਾ ਮੈਚ ਆ। ਓਨਟਾਰੀਓ ਦੀ ਟੀਮ ਨੂੰ ਵਾਈ ਆ ਤੇ ਮੈਟਰੋ ਦੀ ਟੀਮ ਨੂੰ ਵੀ ਵਾਈ ਆ, ਜਿਹੜੀ ਇਹਨਾਂ ਚੋਂ ਜਿੱਤੂ ਉਦਾਂ ਅੱਗੇ ਮੈਚ ਹੋਣਗੇ। ਸੋ ਇਹ ਮੈਚਾਂ ਦਾ ਵੇਰਵਾ ਆ ਗਿਆਗਾ ਤੇ ਬਹੁਤ ਤਕੜਾ ਟੂਰਨਾਮੈਂਟ ਫਿਰ ਪਰਸੋਂ ਹੋਊਗਾ। ਉਦਣ ਵੀ ਤੁਹਾਨੂੰ ਕਲੀਅਰ ਕਰਾਂਗੇ ਕੁਛ ਨਾ ਕੁਛ, ਜੇ ਖਿਡਾਰੀਆਂ ਦਾ ਪਤਾ ਲੱਗਦਾ ਜਾਂ ਵੀ ਸ਼ੀਲੂ ਦੀ ਟੀਮ 'ਚ ਕੋਈ ਨਵਾਂ ਖਿਡਾਰੀ ਜਿੱਦਾਂ ਬੁਲਟ ਜਾਂ ਕੋਈ ਆਉਂਦਾ ਤਾਂ ਜੇ ਉਹਨਾਂ ਦੀ ਅਪਡੇਟ ਆਉਂਦੀ ਆ ਉਹ ਵੀ ਕਲੀਅਰ ਕਰਾਂਗੇ।
ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਫਰਜ਼ ਹੁੰਦਾ, ਜਰੂਰ ਕਰਿਓ। ਬਾਕੀ ਇਦਾਂ ਦੀਆਂ ਵੀਡੀਓ ਹੀ ਆ, ਕਿਉਂਕਿ ਪੰਜਾਬ ਦੇ ਸੀਜ਼ਨ 'ਚ ਹੁੰਦਾ ਮੇਨ ਵੀ ਟੀਮਾਂ ਦੇ ਖਿਡਾਰੀ ਪੁੱਛ ਕੇ ਦੱਸਗੇ, ਇੱਥੇ ਤਾਂ ਲਗਭਗ ਕਲੀਅਰ ਪਹਿਲਾਂ ਹੀ ਹੋ ਜਾਂਦਾ ਹੁੰਦਾ ਮਿੱਤਰੋ। ਸੋ ਇਦਾਂ ਦੀਆਂ ਵੀਡੀਓ ਅੱਜ ਦੇ ਕੱਪ ਹੀ ਹੁੰਦੇ ਆ ਮੇਨ ਆਪਣੇ ਦੱਸਣੇ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ।